ਆਪ ਚੈੱਕ ਕਰੋ।
ਲੈ ਲੈ ਮੇਰਾ ਪੁੱਤ।
ਲੈ ਦਿਓ ਜੀ, ਦਿਓ।
ਬੱਦਰੀ ਬਣੀ ਹੋਈ ਆ।
ਸਭ ਕੁ ਹੈਂ? ਲੈ ਵੀ ਮਲਾ ਦਿਓ ਜੀ, ਚੱਪਲਾਂ ਦਿਓ ਇਹਨੂੰ।
ਠੀਕ ਹੈ ਜੀ।
ਠੀਕ ਹੈ ਜੀ।
ਭੈਣੇ ਆਜੋ, ਤੁਸੀਂ ਵੀ ਚੈੱਕ ਕਰਾ ਲਓ।
ਪਲਸਤਰ ਲੱਗਾ ਹੀ ਲਾਇਆ ਵਾ ਕੰਮ ਦੇ ਕਰਕੇ। ਇੱਥੇ ਸੱਟ ਜੇ, ਮਤਲਬ ਕਿ ਹੱਡੀ ਖਿਸਕੀ ਦੋਵੇਂ ਪਾਸੇ ਇੱਧਰੋਂ ਦਾ।
नहीं, कोई गल नहीं डॉक्टर साहब, एक बार अच्छे से चेक कर लो। जो भी मेडिसिन है वो आप इसको बोल देते हैं, वो इकट्ठे निकाल देगा यहाँ से।
ਹਾਂ।
ਵੀਰ ਜੀ, ਕਿਹੜੀ ਕਿਹੜੀ ਦਿੱਕਤ ਆ ਰਹੀ ਹੈ ਜੀ ਇਸ ਟਾਈਮ?
ਇਸ ਟਾਈਮ ਇੱਥੇ ਆਪਣਾ ਜਿੱਦਾਂ ਸੈੱਲ ਘਟਣ ਦੀ ਦਿੱਕਤ ਆ ਰਹੀ ਹੈ ਜ਼ਿਆਦਾ ਲੋਕਾਂ ਨੂੰ।
ਸ਼ੁਰੂ ਹੋ ਗਈ ਜੀ?
ਹਾਂ, ਹੋ ਗਈ ਸ਼ੁਰੂ ਜੀ। ਤੇ ਉਹ ਤੋਂ ਬਾਅਦ ਆ ਜ਼ਿਆਦਾ ਚਮੜੀ ਰੋਗ, ਖਾਰਿਸ਼, ਚਮੜੀ, ਪਿੰਪਲ ਨਿਕਲ ਰਿਹਾ ਲੋਕਾਂ ਨੂੰ, ਇਹਨਾਂ ਚੀਜ਼ਾਂ ਦੀ।
ਆਹ, ਅਸੀਂ ਭੈਣ ਦਾ- ਭੈਣ ਦਾ ਦੇਖ ਲਿਆ, ਹਾਂਜੀ। ਵੀਰ ਜੀ, ਸਾਡੇ ਕੋਲੇ ਨਾ ਦਵਾਈਆਂ ਦਾ ਵੀ ਅਸੀਂ ਸਾਡਾ ਜਿਹੜਾ ਮੇਨ ਆ ਸਾਡੀ ਸੰਸਥਾ ਦਾ ਕੰਮ, ਉਹ ਤਾਂ ਹੈਗਾ ਦਵਾਈਆਂ ਦਾ। ਹੁਣ ਅਸੀਂ ਨਾਲ ਨੂੰ ਪੰਜਾਬ ਦੇ ਹਾਲਾਤ ਦੇਖਦੇ ਹੋਏ ਸਾਰੇ ਸ਼ਹਿਰਾਂ ਦੇ ਵਿੱਚ ਜਾਣਾ ਜਿੱਥੇ ਇਹ ਨੁਕਸਾਨ ਹੋਏ ਨੇ। ਤੇ ਜਿਹੜਾ ਇਹ ਹਜੇ ਤੁਹਾਡੇ ਤੇ ਸਮਾਂ ਮਾਲਕ ਨੇ ਅਜਿਹਾ ਲਿਆਂਦਾ ਵਾ, ਕੋਈ ਗੱਲ ਨਹੀਂ, ਮਾਲਕ ਨੇ ਹੀ ਕੱਢਣਾ ਇਹ। ਆਪਾਂ ਅਸੀਂ ਭੈਣ ਭਰਾ ਸਾਰੇ ਤੁਹਾਡੇ ਨਾਲ ਖੜੇ ਆ, ਜਿੰਨੇ ਜੋਗੇ ਅਸੀਂ ਹੈਗੇ ਆ ਤੁਹਾਡੀ ਮਦਦ ਕਰਾਂਗੇ। ਇਹ ਨਾ ਸੋਚਿਓ ਵੀ ਅਸੀਂ ਇਕੱਲੇ ਆ, ਅਸੀਂ ਤੁਹਾਡੇ ਮੂਹਰੇ ਹੱਥ ਜੋੜਦੇ ਆ, ਅਸੀਂ ਤੁਹਾਡੇ ਨਾਲ ਆ।